विधानसभा ਹਲਕਾ ਜਲਾਲਾਬਾਦ ਅਦੀਨ ਆਂ independente ਪਿੰਡ ਕੁਬਾਇਾ ਦੇ ਵਸਿਆ ਨੂੰ ਪਿਛਲੇ ਲੰਬੇ ਸਮੇਂ ਤੋਂ ਪਿੰਡ ਦੀ ਫਿਰਨੀ ਦੀ ਟੁੱਟੀ ਸੜਕ ਕਾਰਨ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਖਾਸ ਤੌਰ ਤੇ ਨੰਨੇ-ਮੁੰਨੇ ਬੱਚਿਆਂ ਨੂੰ ਸਕੂਲ ਜਾਣ ਮੌਕੇ ਮੀਂਹ ਪੈਣ ਨਾਲ ਪਾਰੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਹੈ। ਹੁਣ ਇਸ ਸੜਕ ਨੂੰ ਬਣਾਉਣ ਲਈ ਪਿੰਡ ਦੇ ਹੀ ਨਵੇਂ ਬਣੇ ਸ਼ਹੀਦ ਭਗਤ ਸਿੰਘ ਯੂਥ ਕਲੱਬ ਦੇ ਨੌਜਵਾਨਾਂ ਨੇ ਕਾਮਰੇਡਾ ਦੀ ਅਗਵਾਈ ਵਿੱਚ ਅਹਿਮ ਕਦਮ ਚੁੱਕਿਆ ਹੈ। ਉਨਾ ਆਪਣੇ ਹੀ ਪਿੰਡ ਦੇ ਮੈਂਬਰ ਆਫ ਪਾਰਲੀਮੈਂਟ ਸ੍ਰੀ ਸ਼ੇਰ ਸਿੰਘ ਕੁਬਾਇਆ ਨੂੰ ਇੱਕ ਲਿਖਤੀ ਮੰਗ ਪੱਤਰ ਸੌਂਪਦਿਆਂ ਸੜਕ ਨੂੰ ਜਲਦੀ ਬਣਵਾਉਣ ਦੀ ਮੰਗ ਕੀਤੀ ਹੈ ਦੂਜੇ ਪਾਸੇ ਐਮਪੀ ਕੁਬਾਇਆ ਵੱਲੋਂ ਵੀ ਇਸ ਸੜਕ ਨੂੰ ਜਲਦੀ ਬਣਵਾਉਣ ਦਾ ਪਰੋਸਾ ਦਿੱਤਾ ਗਿਆ ਹੈ ਇਸ ਸਾਰੇ ਮਸਲੇ ਬਾਰੇ ਪਿੰਡ ਦੇ ਨੌਜਵਾਨਾ ਅਤੇ ਸਸਦ ਸ਼ੇਰ ਸਿੰਘ ਕੁਬਾਇਆ ਦਾ ਕੀ ਕਹਿਣਾ ਹੈ ਆਓ ਸੁਣਦੇ ਹਾਂ ਕੁਬਾਇਆ ਤੋਂ ਐਸਐਸ ਤੁਨਕੀਆ ਦੀ ਰਿਪੋਰਟ ਅੱਜ ਮੇਰੇ ਕੋਲ ਸੀ ਪਗਸੇ ਯੂਥ ਕਲੱਬ ਦੇ ਮੇਰੇ ਪਿੰਡ ਦੀ ਨੌਜਵਾਨ ਕੰਮ ਕਰਨ ਵਾਲਾ ਸਰਪਰ ਦੇ ਸਾਹਮਣੇ ਆਇਆ ਮੈਨੂੰ ਬੜੀ ਖੁਸ਼ੀ ਹੈ ਕਿ ਕਾਮਰਸਾਵਰਾਂ ਦਾ ਪੂਰਾ ਗਰੁੱਪ ਜਿਹੜਾ ਹੈ ਅਨਸਾਈਡ ਗੋਲਡਨ ਦੀ ਪਰਮ ਜੀ ਜੀ ਸਾਡੇ ਸਰਦਾਰਾਂ ਟੰਡੀਆਂ ਸਾਹਿਬ ਤੇ ਹੋ ਜਿਹੜੇ ਹੈ ਜਿਹੜੀ ਸੜਕ ਬੜੇ ਲੰਬੇ ਟਾਈਮ ਤੋਂ ਜਸਾਨੇ ਕਵਾਏ ਦੀ ਫਿਰਨੀ ਦੇ ਬਾਰੇ ਚਰਚਾ ਚੱਲ ਰਹੀ ਹੈ ਕਿ ਤੋਂ ਦਾ ਜਿਹੜਾ ਮੌਜੂਦਾ ਐਮਐਲਏ ਉਹ ਕਹਿੰਦਾ ਸੀ ਕਿ ਕਵਾਏ ਦੀ ਮੈਂ ਸੜਕ ਬਣ ਨਹੀਂ ਦੇਣੀ ਕਹਿੰਦੇ ਕਿ ਐਸੀ ਮੂਵਮੈਂਟ ਨੂੰ ਪਵਾ ਚੁੱਕੇ ਆਂ ਔਰ 1 ਸਤੰਬਰ ਤੋਂ ਬਾਅਦ ਇੱਕ ਕੰਮ ਜਿਹੜਾ ਚਾਲੂ ਹੋਵੇਗਾ ਤੇ ਸਰਤੂ ਵੀ ਵਧੀਆ ਬਣਾਣੀ ਹੋਰ ਵੀ ਜਿਹੜੇ ਕੰਮ ਹੈ ਕਮਾਏ ਨੇ ਹੋਣ ਵਾਲੇ ਜਿੰਨੇ ਵੀ ਹੋਣਗੇ ਜੋ ਸਾਡੇ ਨੌਜਵਾਲ ਮੁੰਡੇ ਚੋਂ ਪੰਚਾਇਤਾਂ ਤਾਂ ਅੱਜ ਆਮ ਆਦਮੀ ਪਾਰਟੀ ਨੇ ਉਹਨਾਂ ਦੇ ਤੱਕੀ ਕਰਨਾ ਹੈ ਜਿੱਦ ਜਿੱਥੇ ਵੀ ਕਹਿਣਗੇ ਅਸੀਂ ਪਿੰਡ ਨੂੰ ਵਧੀਆ ਬਣਾਣਾ ਹੈ ਪਹਿਲਾਂ ਹੈਗਾ ਵੀ ਹੈ ਪਰ ਇਹਨਾਂ ਨੇ ਆ ਬਿਆਨ ਦੇ ਕੇ ਕਿ ਮੈਂ ਕੰਮ ਹੋ ਨਹੀਂ ਦੇਣਾ ਅਸੀਂ ਉਸ ਕੰਮ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ ਤੇ ਜਲਦੀ ਇਹ ਜਿਹੜਾ ਕੰਮ ਪੂਰਾ ਕਰ ਦਿੱਤਾ ਅੱਜ ਐਤਵਾਰ ਅਸੀਂ ਸ਼ਹੀਦ ਸ਼ਹੀਦ ਭਗਤ ਸਿੰਘ ਯੂਥ ਕਲੱਬ ਘਵਾਇਆ ਵੱਲੋਂ ਵੱਲੋਂ ਸਾਰੇ ਸਾਥੀਆਂ ਨਾਲ ਜਾ ਕੇ ਸਰਦਾਰ ਛੇ ਸਿੰਘ ਘਵਾਇਆ ਜੋ ਮੈਂਬਰ ਪਾਰਲੀਮੈਂਟ ਨੇ ਉਹਨਾਂ ਨੂੰ ਅਸੀਂ ਆਪਣੇ ਸੜਕ ਬਾਰੇ ਜਾਣੂ ਕਰਵਾਇਆ ਵੀ ਸਾਡੇ ਪਿੰਡ ਦੀ ਐਨੇ ਲੰਬੇ ਸਮੇਂ ਤੋਂ ਸੜਕ ਦਾ ਹਾਲ ਬਹੁਤ ਖਰਾਬ ਹੈ ਤੇ ਉਹਨੂੰ ਬਣਾਇਆ ਜਾਵੇ ਔਰ ਇੱਕ ਅਸੀਂ ਪਾਣੀ ਦੀ ਟੈਂਕ ਬਾਰੇ ਮੰਗ ਕੀਤੀ ਸੀ ਤੇ ਉਹਦੇ ਉਹਨਾਂ ਨੇ ਸਾਨੂੰ ਬਹੁਤ ਵਿਸ਼ਵਾਸ ਦਿਵਾਇਆ ਹੈ ਇਹ ਜਿਹੜੀ ਸੜਕ ਅਸੀਂ ਬਹੁਤ ਜਲਦੀ ਹੀ ਬਣਵਾ ਕੇ ਤੁਹਾਨੂੰ ਦੇਵਾਂਗੇ ਬਸ ਆ ਅਗਲੇ ਸਤੰਬਰ ਦੇ ਪਹਿਲੇ ਹਫਤੇ ਚ ਤਿਆਰ ਤਿਆਰੀ ਕਰ ਲਿਆਂਗੇ ਠੀਕ ਹੈ ਉਸ ਤੋਂ ਬਾਅਦ ਉਹਨਾਂ ਨੇ ਜੇਕਰ ਸਾਡੀ ਇਹ ਸੜਕ ਨਹੀਂ ਬਣੀ ਤਾਂ ਸੀ ਇਹਨਾਂ ਦੇ ਖਿਲਾਫ ਜੋ ਵੀ ਬਣਦੀ ਕਾਰਵਾਈ ਦੀ ਜਾਂ ਰੋਸ ਮਜਾਰਾ ਕਰਾਂਗੇ ਸਰਪਾਰਤ ਨੌਜਨ ਸਭਾ ਇਕਾਈ ਕਵਾਇਆ ਵੱਲੋਂ ਪ੍ਰਧਾਨ ਬਲਦੇਵ ਸਿੰਘ ਦੀ ਪ੍ਰਧਾਨਗੀ ਦੇ ਵਿੱਚ ਔਰ ਭਗਤ ਸ਼ੀਤਪາກਤ ਸਿੰਘ ਯੂਥ ਕਲੱਬ ਕਵਾਇਆ ਪ੍ਰਧਾਨ ਬਲਵਿੰਦਰ ਸਿੰਘ ਦੀ ਪ੍ਰਧਾਨਗੀ ਦੇ ਵਿੱਚ ਪੂਰੇ ਉਹਨਾਂ ਦਾ ਜਿਹੜਾ ਯੂਥ ਕਲੱਬ ਹੈ ਔਰ ਪਿੰਡ ਦੀ ਨੌਜਨ ਸਭਾ ਵੱਲੋਂ ਸਰਦਾਰ ਛੇ ਸਿੰਘ ਕਬਾਇਆ ਮੈਂਬਰ ਆਫ ਪਾਰਲੀਮੈਂਟ ਲੋਕ ਸਭਾ ਹਲਕਾ ਫਰੋਸਪੋਰ ਨੂੰ ਮੰਗ ਪੱਤਰ ਦਿੱਤਾ ਗਿਆ ਹੈ ਇਹਨਾਂ ਦੀ ਜਿਹੜੀ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਮੰਗ ਹੈ ਉਹ ਲਟਕਦੀ ਆ ਰਹੀ ਸੀ ਕਿ ਜਿਹੜੀ ਫਿਰਨੀ ਦੀ ਸੜਕ ਹੈ ਉਹ ਇੰਨੀ ਜਿਆਦਾ ਟੁੱਟ ਕੇ ਖਸਤਾ ਹੋਈ ਪਈ ਹੈ ਕਿ ਉੱਥੇ ਲੰਘਣਾ ਤਾਂ ਦੂਰ ਦੀ ਗੱਲ ਹੈ ਕਿ ਬਹੁਤ ਵੱਡਾ ਜਿਹੜਾ ਗੱਡੀਆਂ ਦਾ ਆਮ ਲੋਕਾਂ ਦਾ ਜਿਹੜਾ ਉਹ ਨੁਕਸਾਨ ਹੋ ਰਿਹਾ ਹੈ ਔਰ ਇੱਥੋਂ ਦੇ ਜਿਹੜੇ ਸਕੂਲ ਹੈ ਪ੍ਰਾਇਮਰੀ ਸਕੂਲ ਉੱਥੋਂ ਦੇ ਜਿਹੜੇ ਨੰਨੇ-ਮੁੰਨੇ ਬੱਚੇ ਲੰਘਦੇ ਨੇ ਉਹਨਾਂ ਦੀ ਜਿਹੜੀ ਹਾਲਤ ਹੈ ਉਹ ਨਰਕਪਰੀ ਬਣੀ ਵੀ ਕਿ ਉਹ ਲੰਘ ਹੀ ਨਹੀਂ ਸਕਦੇ ਔਰ ਸਾਰੇ ਜਿਹੜੇ ਆਸ-ਪਾਸ ਦੇ ਲੋਕ ਨੇ ਇਸ ਗੱਲ ਦਾ ਔਲਾਮਾ ਵੀ ਦਿੰਦੇ ਸੀ ਕਿ ਪਿੰਡ ਦੇ ਜਿਹੜੇ ਇੱਥੋਂ ਦੇ ਐਮਪੀ ਸਾਹਿਬ ਨੇ ਔਰ ਉਹਨਾਂ ਦਾ ਪਿੰਡ ਹੋਵੇ ਤੇ ਅਜੇ ਤੱਕ ਸੜਕ ਨਹੀਂ ਬਣੀ ਤੇ ਇਹਦਾ ਜਿਹੜਾ ਇਨੀਸ਼ੀਏਟਿਵ ਹੈ ਇੱਥੋਂ ਦੀ ਸਰਵਪਾਰ ਔਰ ਪਹਿਲਾ ਜਿਹੜਾ ਮੰਗ ਪੱਤਰ ਦਿੱਤਾ ਹੈ ਕਿ ਸਾਡੂ ਜਿਹੜੀ ਇਹ ਸੜਕ ਹੈ ਉਤਰਾਤ ਬਣਾਈ ਜਾਵੇ ਔਰ ਮੰਗ ਪੱਤਰ ਦੇਣ ਤੋਂ ਬਾਅਦ ਸ਼ੇਰ ਸਿੰਘ ਖਾਇਆ ਐਮਪੀ ਸਾਹਿਬ ਨੇ ਇਸ ਗੱਲ ਦਾ ਵਿਸ਼ਵਾਸ ਦਵਾਇਆ ਹੈ ਕਿ ਇਹ ਦਾ ਜਿਹੜਾ ਸੜਕ ਦਾ ਹੈ ਉਹਨਾਂ ਨੇ ਇਹ ਦੱਸਿਆ ਹੈ ਕਿ ਉਹਨਾਂ ਵੱਲੋਂ ਜਿਹੜਾ ਟੈਂਡਰ ਕਰਵਾ ਦਿੱਤਾ ਗਿਆ ਹੈ ਔਰ ਸਤੰਬਰ ਦੇ ਪਹਿਲੇ ਹਫਤੇ ਦੇ ਵਿੱਚ ਵਿੱਚ ਜਿਹੜਾ ਹੈਗਾ ਇਹ ਸੜਕ ਚਾਲੂ ਹੋ ਜਾਏਗੀ ਚਾਲੂ ਜਿਹੜਾ ਮਤਲਬ ਇਹ ਹੈ ਕਿ ਉੱਥੇ ਉਹਦੀ ਸ਼ੁਰੂਆਤ ਹੋ ਜਾਏਗੀ ਔਰ ਨਾਲ ਹੀ ਇਹਨਾਂ ਨੇ ਇੱਕ ਪਾਣੀ ਦੇ ਟੈਂਕਰ ਦੀ ਜਿਹੜੀ ਇਹ ਮੰਗ ਕੀਤੀ ਹੈ ਕਿ ਪਾਣੀ ਦਾ ਟੈਂਕਰ ਜਿਹੜੇ ਆਮ ਲੋਕ ਨੇ ਦੁੱਖੀ ਸੁਖੀ ਉਹਨਾਂ ਨੂੰ ਪਾਣੀ ਦੇ ਲੋੜ ਹੁੰਦੀ ਹੈ ਕਿਤੇ ਪਲਾਂਣ ਵਾਸਤੇ ਜਾਂ ਇਹਨਾਂ ਨੇ ਇੱਕ ਹੋਰ ਵਧੀਆ ਮਹਿੰਮ ਸ਼ੁਰੂ ਕੀਤੀ ਹੈ ਕਿ ਪਿੰਡ ਨੂੰ ਹਰਾ ਭਰਾ ਬਣਾਉਣ ਵਾਸਤੇ ਜਿਹੜੇ ਇਹ ਬੂਟੇ ਲਾ ਰਹੇ ਨੇ ਦਰਖਤ ਲਾ ਰਹੇ ਨੇ ਤਾਂ ਕਿ ਜਿਹੜਾ ਉਹ ਵਾਤਾਵਰਣ ਵਿਸ਼ੋਧ ਬਣ ਸਕੇ ਉਹਦੇ ਵਾਸਤੇ ਵੀ ਇਹਨਾਂ ਨੇ ਟੈਂਕਰ ਦੀ ਲੋੜ ਸਮਝੀ ਹੈ ਐਪੀ ਸਾਹ ਵੱਲੋਂ ਕਹਾ ਗਿਆ ਕਿ ਕਿ ਮਤਾ ਜਿਹੜਾ ਪੰਚਾਇਤ ਵੱਲੋਂ ਪਵਾ ਕੇ ਦਿੱਤਾ ਜਾਵੇ ਤੇ ਮਿਲ ਜਾਏਗਾ ਤੇ ਉਹ ਵੀ ਇਹਨਾਂ ਨੇ ਕਿਹਾ ਹੈ ਕਿ ਪੂਰੇ ਯੂਥ ਕਲੱਬ ਨੇ ਕਿ ਮਤਾ ਪਵਾ ਕੇ ਜਿਹੜਾ ਦੇ ਕਿਤੇ ਟ੍ਰੈਂਕਰ ਵੀ ਉਹਨਾਂ ਨੇ ਦੇਣ ਦੀ ਗੱਲ ਕੀਤੀ ਹੈ ਹੋਰ ਵੀ ਜਿੰਨੇ ਵੀ ਆ ਮੰਗਾ ਸੀ ਖਾਸ ਤੌਰ ਤੇ ਅੱਜ ਪਿੰਡ ਦੀਆਂ ਮੰਗਾਂ ਨੂੰ ਲੈ ਕੇ ਜਿਹੜਾ ਹੈਗਾ ਉਹਨਾਂ ਨੇ ਇਹ ਗੱਲ ਦੀ ਹਾਮੀ ਭਰੀ ਹੈ ਕਿ ਉਤਰਾਂਤ ਪਿੰਡ ਦੇ ਵਿਕਾਸ ਦੀ ਗੱਲ ਕਰਨਗੇ ਔਰ ਇਹ ਹੈ ਕਿ ਇਹ ਖੁਸ਼ੀ ਦੀ ਗੱਲ ਹੈ ਵਧੀਆ ਸੁਖਾਵੇਂ ਮਾਹੌਲ ਦੇ ਵਿੱਚ ਉਹਨਾਂ ਨੇ ਇੱਕ ਮਿਲਣੀ ਕੀਤੀ ਆਪਦੇ ਪਿੰਡ ਦੇ ਨੌਜਵਾਨਾਂ ਨੂੰ ਇੱਕ ਥਾਪੜਾ ਵੀ ਦਿੱਤਾ ਹੈ ਵਿਸ਼ਵਾਸ ਵੀ ਦਿਵਾਇਆ ਤੇ ਥਾਪੜਾ ਵੀ ਦਿੱਤਾ ਕਿ ਮੇਰੇ ਪਿੰਡ ਦੇ ਜਿਹੜੇ ਨੌਜਵਾਨ ਨੇ ਚੰਗੇ ਕਾਰਜ ਵਾਸਤੇ ਮੇਰੇ ਕੋਲ ਚੱਲ ਕੇ ਆਏ ਨੇ ਤਾਂ ਮੈਨੂੰ ਖੁਸ਼ੀ ਹੈ ਔਰ ਜਿਹੜੀ ਵੀ ਲੋੜ ਹੋਏਗੀ ਇਹਨਾਂ ਨੂੰ ਅਸੀਂ ਹਮੇਸ਼ਾ ਜਿਹੜਾ ਹੈਗਾ ਇਹਨਾਂ ਦੇ ਨਾਲ ਖੜੇ ਹਾਂ ਔਰ ਪਿੰਡ ਦੀਆਂ ਮੰਗਾ ਪਿੰਡ ਦੇ ਵਿਕਾਸ ਵਾਸਤੇ ਉਹ ਲਗਾਤਾਰ ਕੰਮ ਕਰਦੇ ਰਹਿਣਗੇ ਅਸੀਂ ਵੀ ਬਤੌਰ ਸਰਪਰਤ ਨੌਜਨ ਸਭਾ ਵੱਲੋਂ ਵਿਸ਼ਵਾਸ ਦੋਨੇ ਜ਼ਿਲ੍ਹੇ ਵੱਲੋਂ ਕਿ ਅਸੀਂ ਉਹਨਾਂ ਦਾ ਇਸ ਗੱਲ ਹੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇੱਕ ਛੋਟੇ ਜਿਹੇ ਸੱਦੇ ਤੇ ਸਾਡੇ ਨਾਲ ਮਿਲਣ ਦਾ ਵੀ ਮੌਕਾ ਦਿੱਤਾ ਹੈ ਔਰ ਵਿਸ਼ਵਾਸ ਵੀ ਦਿਵਾਇਆ ਹੈ ਉਮੀਦ ਕਰਦੇ ਹਾਂ ਕਿ ਜਿਹੜੇ ਨਰਕਪਰੀ ਜ਼ਿੰਦਗੀ ਵਿੱਚ ਕਬਾਇਆ ਵਾਸੀ ਲੰਘ ਰਹੇ ਸੀ ਟੈਕਨੀਕਲੀ ਕਈ ਗੱਲਾਂ ਸੀ ਰਾਏ ਸੀ ਕਈ ਗੱਲਾਂ ਸੀ ਰੋਕਾਂ ਸੀ ਉਹ ਉਹਨਾਂ ਨੇ ਦੂਰ ਕਰਦਿਆਂ ਸਾਰੀ ਗੱਲ ਕਿਆ ਸਰਾਈਆਂ ਨੂੰ ਉਵਰਾਮ ਦਿੰਦਾ ਕਹਿ ਦਿੱਤਾ ਕਿ ਸੜਕ ਜਲਦੀ ਜੜੀਏ ਉਹ ਬਣੇਗੀ ਅੱਜ ਸ਼ਹੀਦ ਫਗਤ ਸਿੰਘ ਯੂਥ ਕਲੱਬ ਕਬਾਇਆ ਦੇ ਸਾਰੇ ਮੈਂਬਰਸ ਬਾਣ ਇੱਥੇ ਹੋ ਕੇ ਦਵਿੰਦਰ ਕਬਾਇਆ ਜੀ ਔਰ ਸ਼ੇਰ ਸਿੰਘ ਕਬਾਇਆ ਜੀ ਦੇ ਉਹਨਾਂ ਨੂੰ ਮਿਲੇ ਆ ਪਿੰਡ ਦੇ ਕੁਝ ਮਸਲੇ ਸੀਗੇ ਜਿਵੇਂ ਬਾਹਰ ਫਿਰਨੀ ਦਾ ਜਾਂ ਇਧਰ ਸ਼ਮਸ਼ਾਨ ਘਾਟ ਛੜਕ ਜਿਹੜੀ ਹੈਗੀ ਕਾਫੀ ਹਾਲਤ ਖਰਾਬ ਹੋ ਚੁੱਕੀ ਹੈ ਉਹਨਾਂ ਦੇ ਬਾਰੇ ਅੱਜ ਮਿਲੇ ਆ ਤੇ ਸ਼ੇਰ ਸਿੰਘ ਕਬਾਇਆ MP ਸਾਹਿਬ ਨੇ ਇਹ ਸ਼ੁਵਾਸ਼ਨ ਦਵਾਇਆ ਹੈ ਕਿ ਜਿਹੜਾ ਟੈਂਡਰ ਪਾਸ ਹੋ ਚੁੱਕਿਆ ਹੈ ਔਰ ਸਤੰਬਰ ਮਹੀਨੇ ਤੱਕ ਜਿਹੜਾ ਹੈਗਾ ਸੜਕ ਦਾ ਕੰਮ ਸ਼ੁਰੂ ਹੋ ਜਾਏਗਾ ਦੂਸਰਾ ਅਸੀਂ ਪਿੰਡ ਦੇ ਵਿੱਚ ਇੱਕ ਮੁਹਿੰਮ ਚਲਾਈਏ ਪੰਜਾਬ ਨੂੰ ਹਰਿਆ-ਭਰਿਆ ਕਰਨ ਵਾਸਤੇ ਪਿੰਡਾਂ ਸਥਾਨਾਂ ਨੂੰ ਹਰਿਆ-ਭਰਿਆ ਕਰਨ ਵਾਸਤੇ ਜਿਹੜੀ ਵੱਧ ਤੋਂ ਵੱਧ ਦਰਖਤ ਲਗਾਉਂਦਾ ਜਿਹੜਾ ਕੰਮ ਸ਼ੁਰੂ ਕੀਤਾ ਉਹ ਕੁਝ ਦਿਨ ਪਹਿਲਾਂ ਸ਼ੁਰੂ ਕਰ ਦਿੱਤਾ ਹੈ ਬੂਟੇ ਕੁਝ ਵੰਡੇ ਗਏ ਸੀ ਕੁਝ ਲਾਏ ਗਏ ਸੀ ਪਰ ਸਾਨੂੰ ਇੱਕ ਦਿੱਕਤ ਆ ਰਹੀ ਹੈ ਪਿੰਡ ਦੇ ਵਿੱਚ ਇੱਕ ਟੈਂਕਰ ਹੈਗਾ ਪਰ ਉਹ ਕਈ ਵਾਰ ਦੁੱਖ ਸੁੱਖ ਦੇ ਵਿੱਚ ਜਿਹੜਾ ਹੈਗਾ ਵੀ ਕਿਤੇ ਨਾ ਕਿਤੇ ਉਹ ਜਾਂ ਸਾਰੀ ਚਾਰ ਦੀ ਸਰਕਾਰੀ ਉੱਥੇ ਯੂਜ਼ ਹੋ ਜਾਂਦਾ ਹੈ ਵਰਤੋਂ ਚ ਆ ਜਾਂਦਾ ਹੈ ਸਾਨੂੰ ਇੱਕ ਪਿੰਡ ਦੇ ਵਿੱਚ ਟੈਂਕਰ ਯੂਥ ਕਲੱਬ ਨੂੰ ਚਾਹੀਦਾ ਸੀ ਜਿੱਦੇ ਕਰਕੇ ਜਿਹੜੇ ਅਸੀਂ ਬੂਟੇ ਲਾਈਏ ਉਹਨਾਂ ਨੂੰ ਜਿਹੜਾ ਹੈਗਾ ਵੀ ਟਾਈਮ ਟੂ ਟਾਈਮ ਪਾਣੀ ਦਿੰਦੇ ਰਹੀਏ ਦੂਜੀ ਗੱਲ ਜਿਹੜਾ ਸ਼ੜਕ ਦੀ ਸਾਨੂੰ ਅਸ਼ਵਸ਼ਣ ਦਵਾਇਆ ਗਿਆ ਵੀ ਸਤੰਬਰ ਮਹੀਨੇ ਤੱਕ ਜਿਹੜਾ ਹੈਗਾ ਸ਼ੁਰੂ ਹੋ ਜਾਏਗਾ ਅਸੀਂ ਅੱਜ ਜਿਹੜਾ ਹੈਗਾ ਵੀ ਜਾਤ ਪਾਤ ਤੋਂ ਉੱਪਰ ਉੱਠ ਕੇ ਤੇ ਰਾਜਨੀਤਿਕ ਮਸਲੇ ਤੋਂ ਉੱਪਰ ਉੱਠ ਕੇ ਸਾਂਝੇ ਤੌਰ ਤੇ ਮਿਲੇ ਆ ਪਿੰਡ ਦੇ ਹੋਰ ਵੀ ਨਿੱਕੇ ਮੋਟੇ ਕੰਮ ਹੈਗੇ ਜਿਹੜੇ ਐਮਪੀ ਸਾਹਿਬ ਨੂੰ ਦੱਸੇਗੇ ਨਹੀਂ ਪਰ অতি ਜ਼ਰੂਰੀ ਜਿਹੜਾ ਇੱਕ ਟੈਂਕਰ ਔਰ ਸ਼ੜਕਾਂ ਦਾ ਹੱਥ ਸੀਗਾ ਸਪਤੰਬਰ ਮਹੀਨੇ ਤੱਕ ਕਹਿੰਦੇ ਸ਼ੁਰੂ ਹੋ ਜਾਏਗਾ ਪਰ ਸਾਡਾ ਜਿਹੜਾ ਹੈਗਾ ਵੀ ਚੇਤਾਵਨੀ ਇਹ ਹੈਗੀ ਹੈ ਵੀ ਜੇਕਰ ਕੋਈ ਅਫਸਰ ਕੋਈ ਰਾਜਨੀਤਿਕ ਲੀਡਰ ਜਾਂ ਕਿਸੇ ਵੱਲੋਂ ਵੀ ਜੇ ਕੰਮ ਦੇ ਵਿੱਚ ਕੋਈ ਰੁਕਾਵਟ ਪੈਂਦੀ ਹੈ ਤਾਂ ਸ਼ਹੀਦ ਭਗਤ ਸਿੰਘ ਯੂਥ ਕਲੱਬ ਜਿਹੜਾ ਹੈਗਾ ਉਹਦਾ ਸ਼ਕਤੀ ਦੇ ਨਾਲ ਵਿਰੋਧ ਕਰੇਗਾ ਬਾਕੀ ਜਿਹੜੇ ਕੰਮ ਹੈਗੇ ਨੇ ਉਹ ਅਸੀਂ ਜਿਹੜੇ ਪਿੰਡ ਦੇ ਸੰਯੋਗ ਨਾਲ ਯੂਥ ਕਲੱਬ ਦੀ ਮੀਟਿੰਗ ਕਰਕੇ ਅਸੀਂ ਉਹ ਵੇਖਾਂਗੇ ਜਿਹੜੇ ਹੋਰ ਵੀ ਜ਼ਰੂਰੀ ਨੇ ਅਸੀਂ ਟਾਈਮ ਟੂ ਟਾਈਮ ਸ਼ੇਰ ਸਿੰਘ ਕਬਾਇਆ ਨੂੰ ਮਿਲਾਂਗੇ ਔਰ ਅੱਜ ਸਾਡੇ ਯੂਥ ਕਲੱਬ ਦੇ ਨਾਲ ਜਿਹੜੇ ਪਰਮਜੀਤ ਟੱਬਾਂ ਆਲ ਇੰਡੀਆ ਯੂਥ ਫੈਡਰੇਸ਼ਨ ਦੇ ਜਿਹੜੇ ਪ੍ਰਧਾਨ ਅੰਸਰਾ ਜੀ 골ਡਨ ਸੁਰਿੰਦਰ ਟੰਡੀਆਂ ਜੀ ਸੋਨਾ ਸਿੰਘ ਸਾਡੇ ਨਾਲ ਆਈ ਸੀਗੇ ਉਹਨਾਂ ਨੇ ਵੀ ਸਾਨੂੰ ਸੰਯੋਗ ਦਿੱਤਾ ਸਾਰਿਆਂ ਦਾ ਹੀ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਉਹਨਾਂ ਨੂੰ ਅੱਗੇ ਤੋਂ ਜੇਕਰ ਸਾਡੇ ਕੰਮ ਦੇ ਵਿੱਚ ਕੋਈ ਵੀ ਰੁਕਾਵਟ ਪਉਂਦੀ ਹੈ ਅਸੀਂ ਇਕੱਠੇ ਹੋ ਕੇ ਇਹਨਾਂ ਦਾ ਸੰਯੋਗ ਲੈ ਕੇ ਸਾਨੂੰ ਜਿੱਥੋਂ ਤੱਕ ਵੀ ਜਾਣਾ ਹੋਇਆ ਸੀ ਜਾਵਾਂਗੇ ਔਰ ਪਿੰਡ ਦੇ ਕੰਮਾਂ ਨੂੰ ਪੈਦਿਆਂਗੇ ਤੇ ਦੂਸਰੀ ਜਿਹੜਾ ਮੈਂ ਅਪੀਲ ਸਾਰੇ ਜਿਹੜੇ ਪਿੰਡ ਦੇ ਨੌਜਵਾਨ ਜਾਂ ਜਿਹੜੇ ਹੋਰ ਵੀ ਪਿੰਡ ਦੇ ਵਸਨੀਕ ਜਿਹਨਾਂ ਨਾਲ ਵੀ ਵੀ ਕਰਦਾ ਵੀ ਆਪਾਂ ਨਾ ਬਹੁਤ ਸਮਾਂ ਹੋ ਗਿਆ ਜਾਤ ਪਾਤ ਨੂੰ ਲੈ ਕੇ ਰਾਜਨੀਤੀ ਨੂੰ ਲੈ ਕੇ ਜਿਹੜੀ ਲੱਤਾਂ ਖਿਜੀਆਂ ਗਈਆਂ ਸੀ ਨਾ ਉਹਨਾਂ ਨੂੰ ਆਪਾਂ ਇੱਕ ਪਾਸੇ ਰੱਖ ਕੇ ਪਿੰਡ ਦੇ ਵਿਕਾਸ ਵਾਸਤੇ ਜਿਹੜਾ ਇਕੱਠੇ ਹੋਈਏ ਇਹ ਆਪਾਂ ਜਿਹੜੀ ਤਾਂ ਹੀ ਕਿਸੇ ਕੋਈ ਵੀ ਆਪਣੇ ਪਿੰਡ ਜਿਹੜਾ ਇੱਕ ਬਹੁਤ ਨਾਮ ਤਾਂ ਪੂਰੇ ਇੰਡੀਆ ਦੇ ਵਿੱਚ ਬਣਿਆ ਹੋਇਆ ਪਰ ਕੋਈ ਵੀ ਵਿਚਾਰਾ ਇੱਥੇ ਵਿਜ਼ਿਟ ਕਰਦਾ ਹੈ ਨਾ ਤੇ ਉਹ ਗੱਲਾਂ ਚਲੋ ਛੇਰ ਸਿੰਘ ਨੂੰ ਜੇ ਹੁੰਦੀਆਂ ਨੇ ਤਾਂ ਆਪਾਂ ਨੂੰ ਵੀ ਹੁੰਦੀਆਂ ਨੇ ਵਸਨੀਕਾ ਨੂੰ ਵੀ ਹੁੰਦੀਆਂ ਨੇ ਵੀ ਪਿੰਡ ਵਾਲੇ ਸੀ ਕਰ ਰਹੇ ਨੇ ਆਪਾਂ ਜਿਹੜਾ ਹੈਗਾ ਵੀ ਇਕੱਲੇ ਕੋਈ ਵੀ ਨਹੀਂ ਕੁਝ ਵੀ ਕਰ ਸਕਦਾ ਤੇ ਆਪਾਂ ਇਕੱਠੇ ਹੋ ਕੇ ਨਾ ਇਸ ਨੋ ਵੱਧ ਤੋਂ ਵੱਧ ਆਪਾਂ ਜਿਹੜਾ ਹੈਗਾ ਨਪੇਰੇ ਚੜ੍ਹੀਏ ਸਾਰਿਆਂ ਦਾ ਇੱਥੇ ਪਹੁੰਚਦੇ ਬਹੁਤ ਬਹੁਤ ਧੰਨਵਾਦ ਸਸੀ ਜੀ